ਆਪਣੇ ਕੋਲੇ ਅੱਜ ਜਿਹੜੀ ਕੋਠੀ ਪਹੁੰਚੀ ਹੈ, ਜਿਹੜੇ ਮਾਲਕ ਨੇ ਤੇ ਮਾਲਕ ਦਾ ਸਾਰਾ ਪਰਿਵਾਰ ਹੈ ਬਾਹਰ ਗਏ ਹੋਏ ਨੇ। ਬਾਹਰ ਗਏ ਮਾਲਕ ਦੀ ਕੋਠੀ ਹੈ ਜੀ ਤੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਸੇਲ ਕਰਨੀ ਹੈ ਤੇ ਰੇਟ ਵੀ ਬਹੁਤ ਜਾਇਜ਼ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ ਗਾ। ਤੇ ਪੂਰੀ ਆਪਾਂ ਗੱਲ ਕਰਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤੇ ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ ਤੇ ਜਲਦੀ ਤੋਂ ਜਲਦੀ ਫਰੀ ਦੇ ਵਿੱਚ ਐਡ ਲਗਵਾਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਵੀਡੀਓ ਦੀ ਤੇ ਕੋਠੀ ਦਾ ਕੀ ਹਿਸਾਬ ਕਿਤਾਬ ਹੈ ਤੇ ਆਪਾਂ ਦੇਖਦੇ ਹਾਂ ਤੇ ਕੋਠੀ ਕਿਵੇਂ ਦੀ ਹੈ, ਅੰਦਰ ਬਾਹਰੋਂ ਆਪਾਂ ਦੇਖਾਂਗੇ ਪੂਰੀ। ਤੇ ਬਾਹਰਲੀ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਤੇ ਕੋਠੀ ਹੈ ਜਿਹੜੀ ਤਿੰਨ ਮੰਜ਼ਲੀ ਬਣੀ ਹੋਈ ਹੈ ਤੇ ਫਰੰਟ ਦੇ ਉੱਪਰ ਤਾਂ ਇਹਨਾਂ ਨੇ ਸਾਰੇ ਕਿਤੇ ਟਾਈਲਾਂ ਲਗਵਾਈਆਂ ਹੋਈਆਂ। ਜੇ ਆਪਾਂ ਨੀਚੇ ਗੱਲ ਕਰੀਏ, ਨੀਚੇ ਸਾਰੇ ਕਿਤੇ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲ ਜੂਗਾ। ਤੇ ਆ ਗਿਆ ਜੀ ਨਿੱਕਾ ਜਿਹਾ ਪੋਰਚ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਹੁਣ ਆਪਾਂ ਕੋਠੀ ਦੇ ਅੰਦਰ ਖੜੇ ਹਾਂ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਕਿਚਨ ਦਿਖਾਇਆਗਾ, ਜਿਹੜੀ ਰਸੋਈ ਬਣੀ ਹੋਈ ਹੈ ਬਹੁਤ ਵਧੀਆ ਬਣੀ ਹੋਈ ਹੈ। ਨਾਲ ਹੀ ਆਪਾਂ ਨੂੰ ਬੈੱਡਰੂਮ ਮਿਲ ਜੂਗਾ, ਬਹੁਤ ਵਧੀਆ ਬੈੱਡਰੂਮ ਹੈ ਜੀ। ਤੇ ਕੰਧਾਂ ਤੇ ਸਾਰੇ ਕਿਤੇ ਨੀਚੇ ਨੀਚੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸ਼ਾਇਦ ਟਾਈਲਾਂ ਲਗਵਾ ਰੱਖੀਆਂ ਜੀ। ਆ ਕਨਫਰਮ ਨਹੀਂ ਹੈਗਾ, ਤੁਸੀਂ ਦੇਖ ਲਓ ਟਾਈਲਾਂ ਜਾਂ ਪੀਵੀਸੀ ਦੀਆਂ ਸ਼ੀਟਾਂ ਲੱਗੀਆਂ ਹੋਈਆਂ। ਤੇ ਤੁਸੀਂ ਕਨਫਰਮ ਮਾਲਕ ਤੋਂ ਕਰ ਸਕਦੇ ਹੋ ਜੀ, ਬਾਕੀ ਵੀਡੀਓ 'ਚ ਦੇਖ ਕੇ ਕਰ ਸਕਦੇ ਹੋ। ਬਾਕੀ ਸਾਰਾ ਕੁਝ ਵਧੀਆ ਬਣਿਆ ਹੋਇਆ, ਕੋਈ ਕਮੀ ਪੇਸ਼ੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ ਨਹੀਂ ਮਿਲਣੀ। ਬਾਕੀ ਮਾਲਕ ਨੇ ਕਿਹਾ ਵੀ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ ਮਾੜੀ ਮੋਟੀ ਤਾਂ ਅਸੀਂ ਆਪੇ ਰਿਪੇਅਰ ਕਰਵਾ ਕੇ ਦੇਵਾਂਗੇ, ਮੁਰੰਮਤ ਅਸੀਂ ਆਪੇ ਕਰਵਾ ਕੇ ਦੇਵਾਂਗੇ। ਤੇ ਤੁਸੀਂ ਜਾ ਕੇ ਦੇਖਣੀ ਹੋਵੇ ਕੋਠੀ, ਜਾ ਕੇ ਵੀ ਦੇਖ ਸਕਦੇ ਹੋ। ਇਹਨਾਂ ਦੇ ਏਰੀਆ 'ਚ ਸਾਰਾ ਕੁਝ ਆਪਾਂ ਦੇਖਾਂਗੇ, ਸਾਰੀ ਆਪਾਂ ਗੱਲ ਕਰਾਂਗੇ। ਬਾਕੀ ਕੱਲੀ ਕੱਲੀ ਚੀਜ਼ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ, ਸਾਰਾ ਕੰਮ ਜਿਹੜਾ ਟੋਟਲ ਹੀ ਕਰਵਾ ਰੱਖਿਆ ਹੈ। ਸਾਰੀ ਕੋਠੀ ਦਾ ਰੰਗ ਹੋਈ ਹੈ, ਕੱਲੇ ਕੱਲੇ ਜਿਹੜੇ ਗੇਟ ਨੇ ਪੱਲੇ ਨੇ ਲੱਗੇ ਹੋਏ ਨੇ। ਤੇ ਜਿਵੇਂ ਕੋਠੀ ਆਪਾਂ ਨੀਚੇ ਦੇਖੀ ਸੀਗੀ, ਸੇਮ ਉਹੇ ਜੀ ਉੱਪਰੋਂ ਵੀ ਬਣੀ ਹੋਈ ਹੈ। ਤਿੰਨ ਮੰਜ਼ਲੀ ਟੋਟਲ ਬਣੀ ਹੋਈ ਹੈ ਤੇ ਕੋਠੀ ਹੈ ਜਿਹੜੀ ਇਹ ਚਾਰ ਮਰਲੇ ਜਗ੍ਹਾ 'ਚ ਬਣੀ ਹੋਈ ਹੈ। ਟੋਟਲ ਜਗ੍ਹਾ ਆਪਾਂ ਨੂੰ ਚਾਰ ਮਰਲੇ ਮਿਲ ਜਾਊਗੀ। ਬਾਕੀ ਬਾਥਰੂਮ ਸੇਮ ਮਿਲਣਗੇ, ਜਿਵੇਂ ਕਿ ਨੀਚੇ ਸੀਗਾ ਪੂਰਾ ਤਿਆਰ, ਉੱਪਰੋਂ ਵੀ ਆਪਾਂ ਨੂੰ ਉਵੇਂ ਤਿਆਰ ਮਿਲ ਜਾਊਗਾ। ਤੇ ਜਮਾ ਆਪਾਂ ਜਦੋਂ ਉੱਪਰ ਚੱਲਾਂਗੇ ਤਾਂ ਉੱਪਰੋਂ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਟੋਟਲੀ ਸਾਰਾ ਕੁਝ ਆਪਾਂ ਦੇਖਾਂਗੇ, ਕੁਝ ਨਹੀਂ ਆਪਾਂ ਛੱਡਦੇ ਜੀ। ਬਾਕੀ ਉੱਪਰ ਦਾ ਸਾਰਾ ਕੁਝ ਆ ਗਿਆ ਤੇ ਅੰਦਰੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਥੋੜਾ ਤੁਸੀਂ ਝਾਤੀ ਮਾਰੋ ਅੰਦਰੋਂ ਵੀ ਤੇ ਦੇਖੋ ਜੀ, ਅੰਦਰੋਂ ਵੀ ਵਧੀਆ ਸਾਰਾ ਕੁਝ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਉੱਪਰ ਛੱਤ ਆ ਗਈ ਜੀ ਉੱਪਰਲੀ, ਤੇ ਬਾਹਰਲੀ ਸਾਈਡ ਤੁਸੀਂ ਦੇਖੀ ਹੋਊਗੀ, ਤੇ ਕਿਚਨ ਆ ਗਿਆ ਜੀ, ਵਧੀਆ ਕਮਰੇ ਬਣੇ ਹੋਏ ਨੇ ਤੇ ਸਾਰਾ ਕੁਝ ਹੀ ਲਗਭਗ ਵਧੀਆ ਗਾ।
ਤੇ ਕੋਠੀ ਨੂੰ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਤੇ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਇਹਨਾਂ ਦਾ ਜਿਹੜਾ ਆਹ ਏਰੀਆ ਜੀ ਕਪੂਰਥਲਾ ਜੀ, ਕਪੂਰਥਲੇ ਦਾ ਮੁਹੱਲਾ ਲੋਰੀ ਗੇਟ, ਉੱਥੇ ਆਹ ਕੋਠੀ ਬਣੀ ਹੋਈ ਆ। ਕਪੂਰਥਲਾ ਇਹਨਾਂ ਦਾ ਏਰੀਆ ਗਾ ਤੇ ਵੀਹ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਆ। ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਉੱਪਰ ਨੀਚੇ ਹੋ ਜਾਊਗਾ ਤੇ ਜੋ ਵੀ ਕਮੀ ਪੇਸ਼ੀ ਕੋਈ ਵੀ ਮਿਲੇ ਤੁਹਾਨੂੰ ਕੋਠੀ ਦੇ ਵਿੱਚ, ਉਹ ਮਾਲਕ ਆਪੇ ਮੁਰੰਮਤ ਕਰਵਾ ਕੇ ਦੇਣਗੇ, ਆਪੇ ਸੈੱਟ ਕਰਵਾ ਕੇ ਦੇਣਗੇ। ਰੇਟ ਵੀਹ ਲੱਖ ਰੁਪਈਆ ਮੰਗਿਆ, ਉੱਪਰ ਨੀਚੇ ਕਹਿੰਦੇ ਸੀਗੇ ਜ਼ਰੂਰ ਕਰਾਂਗੇ। ਬਾਕੀ ਸਾਰਾ ਕੁਝ ਵਧੀਆ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜੀ। ਬਾਕੀ ਨੰਬਰ ਆ ਸਿੱਧਾ ਤਾਂ ਲੱਗਣਾ ਨਹੀਂ, ਤੇ ਵੱਟਸਅੱਪ ਤੇ ਤੁਸੀਂ ਮੈਸੇਜ ਕਰ ਦਿਓ ਜਾਂ ਫੋਨ ਕਰ ਦਿਓ, ਤੁਹਾਨੂੰ ਆਪੇ ਮਾਲਕ ਸਾਰਾ ਕੁਝ ਦੱਸ ਦੇਣਗੇ। ਕੋਈ ਵੀ ਗੱਲ ਕਰਨੀ ਹੈ ਕਰ ਲਿਓ ਜੀ। ਬਾਕੀ ਵੀਡੀਓ ਇਹਨਾਂ ਨੇ ਬਣਾ ਕੇ ਆ ਜਿਹੜੀ ਭੇਜੀ ਆ ਤੇ ਬਾਹਰ ਗਏ ਹੋਏ ਆ ਜੀ, ਥੋੜਾ ਟਾਈਮ ਪਹਿਲਾਂ ਬਣਾਈ ਹੋਈ ਆ ਤੇ ਇੱਥੇ ਕੋਈ ਹੈ ਨਹੀਂ। ਜੇ ਇੱਥੇ ਹੁੰਦੇ ਤਾਂ ਆਪਾਂ ਵੀਡੀਓ ਵਧੀਆ ਮੰਗਵਾ ਲੈਣੀ ਸੀ, ਤਾਂ ਕਰਕੇ ਜੀ। ਬਾਕੀ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ ਤੁਹਾਨੂੰ, ਨੰਬਰ ਵੀ ਮਿਲ ਗਿਆ ਹੋਊਗਾ, ਰੇਟ ਵੀਹ ਲੱਖ ਰੁਪਈਆ, ਏਰੀਆ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਚਾਰ ਮਰਲੇ ਟੋਟਲ ਜਗ੍ਹਾ ਹੈ। ਆਹ ਕੁਛ ਹੈ ਜੀ ਕੋਠੀ ਦੇ ਵਿੱਚ। ਤੇ ਵੀਡੀਓ ਬਾਕੀ ਤੁਸੀਂ ਦੇਖ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਸਾਰੇ ਜਣੇ ਕਲਿੱਕ ਕਰ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਤੁਸੀਂ ਆਏ ਹੋ, ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਜਿੱਤੇ Subscribe ਲਿਖਿਆ, ਉਹ ਚਿੱਟੇ ਰੰਗ ਦਾ ਬਟਨ ਹੈ, ਤੁਸੀਂ ਦੱਬ ਦੱਬ ਕੇ ਉਹਨੂੰ ਕਾਲਾ ਕਰ ਦਿਓ ਜੀ। ਸਾਰੇ ਜਣੇ ਦੱਬ ਦਿਓ ਤੇ ਨਾਲ ਹੀ ਘੰਟੀ ਦਾ ਬਟਨ ਹੋਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਜਦੋਂ ਤੁਸੀਂ ਘੰਟੀ ਦਾ ਬਟਨ ਤੇ Subscribe ਵਾਲਾ ਬਟਨ ਦੱਬ ਦੋਗੇ ਤਾਂ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ, ਕਦੋਂ ਵੀ ਪਾਈਏ, ਚਾਹੇ ਅੱਧੀ ਰਾਤ ਨੂੰ ਪਾਈਏ, ਤੁਹਾਡੇ ਕੋਲ ਮੈਸੇਜ ਪਹੁੰਚ ਜੂਗਾ ਜੀ। ਕਿਉਂਕਿ ਆਪਾਂ ਹਰ ਰੋਜ਼ ਨਵੀਆਂ-ਨਵੀਆਂ ਕੋਠੀਆਂ ਤੇ ਮਕਾਨ ਤੇ ਘਰ ਲੈ ਕੇ ਆਪਾਂ ਪਹੁੰਚਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਬਹੁਤ ਸਾਰੀਆਂ ਹੋਰ ਵੀ ਕੋਠੀਆਂ ਆਈਆਂ ਪਈਆਂ ਤੇ ਆਪਾਂ ਜਲਦੀ ਤੋਂ ਜਲਦੀ ਐਡ ਕਰਦੇ ਰਹਿੰਦੇ ਹਾਂ ਜੀ। ਬਸ ਬਸ ਇੱਕ ਬੇਨਤੀ ਹੈ, ਜਦੋਂ ਆਪਣੇ ਕੋਲੇ ਤੁਸੀਂ ਕੋਈ ਵੀ ਐਡ ਭੇਜ ਦਿਓ ਵੇਚਣ ਵਾਸਤੇ, ਕੋਠੀ ਜਾਂ ਮਕਾਨ ਭੇਜ ਦਿਓ, ਉਹਦੀ ਜਿਹੜੀ ਵੀਡੀਓ ਬਣਾ ਕੇ ਭੇਜ ਦਿਓ ਜੀ, ਉਹ ਤੁਸੀਂ ਵਧੀਆ ਬਣਾ ਕੇ ਭੇਜਿਆ ਕਰੋ ਫੋਨ ਨੂੰ ਟੇਢਾ ਕਰਕੇ। ਇੱਕ ਤਾਂ ਜਿਵੇਂ ਕਿ ਇਹਨਾਂ ਨੇ ਬਣਾਈ ਹੋਈ ਆ ਫੋਨ ਨੂੰ ਸਿੱਧਾ ਕਰਕੇ, ਇੱਕ ਆਪਾਂ ਸਟਾਰਟਿੰਗ ਦੇ ਵਿੱਚ ਫੋਟੋ ਲਾਈ ਹੁੰਦੀ ਆ ਜੀ ਵੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਇਆ ਕਰੋ ਤੇ ਉਸ ਤਰ੍ਹਾਂ ਫੋਨ ਨੂੰ ਫੜ ਕੇ ਬਿਲਕੁਲ ਆਰਾਮ ਨਾਲ ਵਧੀਆ ਵੀਡੀਓ ਬਣਾਇਆ ਕਰੋ, ਘੱਟੋ ਘੱਟ ਚਾਰ ਤੋਂ ਪੰਜ ਮਿੰਟ ਦੀ, ਤੇ ਫੋਨ ਨੂੰ ਜ਼ਿਆਦਾ ਹਿਲਾਇਆ ਨਾ ਕਰੋ ਜੀ। ਤੇ ਹਰ ਰੋਜ਼ ਮੈਂ ਕਹਿਣਾ ਹੁੰਦਾ, ਬੇਨਤੀ ਵਾਲੀ ਗੱਲ ਹੈ, ਵੀਡੀਓ ਵਧੀਆ ਬਣੀ ਹੋਊਗੀ ਤਾਂ ਵਧੀਆ ਰਿਸਪੌਂਸ ਆਪਾਂ ਨੂੰ ਮਿਲੂਗਾ।
ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ। ਕਿਸੇ ਨੇ ਐਡ ਕਰਵਾਉਣੀ ਹੋਵੇ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਜੀ, ਉਹ ਵੀ ਜਮ੍ਹਾਂ ਫਰੀ ਚ, ਕੋਈ ਇੱਕ ਰੁਪਿਆ ਦੇਣ ਦੀ ਲੋੜ ਨਹੀਂ, ਕੋਈ ਫੀਸ ਨਹੀਂ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪਿੰਡ, ਚਾਹੇ ਸ਼ਹਿਰ, ਚਾਹੇ ਕੋਈ ਕਸਬਾ, ਚਾਹੇ ਢਾਣੀ 'ਚ ਬਣੀ ਆ ਕੋਠੀ, ਆਪਣੀ ਮਕਾਨ ਬਣਿਆ, ਕਿਤੋਂ ਮਰਜ਼ੀ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਤੇ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਤੁਸੀਂ ਪਿਆਰ ਦਿਓਗੇ ਮੈਂ ਉਮੀਦ ਕਰਦਾ। ਤੇ ਬਸ ਆਪਦਾ ਪਿਆਰ ਹਮੇਸ਼ਾ ਬਣਾ ਕੇ ਰੱਖਿਓ ਚੈਨਲ ਤੇ, ਤੇ ਇਸੇ ਤਰ੍ਹਾਂ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਵਾਂਗੇ ਤੁਹਾਡੇ ਵਾਸਤੇ। ਤੇ ਮਿਲਦੇ ਹਾਂ ਬਾਕੀ ਜਲਦੀ ਜੀ, ਤੇ ਖੁਸ਼ ਰਹੋ ਜੀ। ਤੇ ਠੰਡ ਕਾਫੀ ਜ਼ਿਆਦਾ ਹੋਈ ਪਈ ਹੈ, ਖਾਸ ਕਰਕੇ ਜਿਹੜੇ ਬੱਚੇ ਆ ਜੀ ਨਿੱਕੇ, ਉਹਨਾਂ ਦਾ ਆਪਦਾ ਧਿਆਨ ਵੱਧ ਤੋਂ ਵੱਧ ਰੱਖੋ ਜੀ।